Waheguru Ji ਕਾ ਖਾਲਸਾ, Waheguru Ji ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib Ji ਦੇ ਅੰਗ 459 ਤੋਂ ਲੈ ਕੇ 460 ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਪੰਚਮ ਪਾਤਸ਼ਾਹ ਜੀ ਦੀ ਬਾਣੀ ਰਾਗ ਆਸਾ ਵਿੱਚ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। Waheguru Ji. ਆਸਾ ਮਹੱਲਾ ਪੰਜਵਾਂ, ਸ਼ੰਤ ਘਰ ਸੱਤਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ। ਸੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ, ਨਾਨਕ ਨਾਮ ਨ ਵਿਸਰੋ ਇਕ ਘੜੀ ਕਰ ਕਿਰਪਾ ਭਗਵੰਤ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਕਹਿੰਦੇ ਕਿਰਪਾ ਕਰੋ ਕਿ ਤੁਹਾਡਾ ਨਾਮ ਮੈਨੂੰ ਇੱਕ ਅੱਖ ਝਮਕਣ ਦੇ ਸਮੇਂ ਲਈ ਵੀ ਨਾ ਭੁੱਲੇ, ਇੱਕ ਘੜੀ ਵੀ ਮੈਨੂੰ ਤੁਹਾਡਾ ਨਾਮ ਨਾ ਭੁੱਲੇ, ਤੁਹਾਡਾ ਨਾਮ ਮੇਰੇ ਚੇਤੇ ਵਿੱਚ ਹਮੇਸ਼ਾ ਹੀ ਵਸਿਆ ਰਹੇ ਤੇ ਮੇਰੇ ਜਿਹੜੀ ਸੋਚ ਆ ਉਹ ਸ਼ੁਭ ਹੋਵੇ, ਚੰਗੀਆਂ ਸੋਚਾਂ ਹੋਣ ਮੇਰੇ ਮਨ ਵਿੱਚ ਤੇ ਮੈਂ ਤੁਹਾਡਾ ਸਿਮਰਨ ਕਰਦਾ ਰਹਾਂ ਤੇ ਹਮੇਸ਼ਾ ਹੀ ਮੇਰਾ ਜਿਹੜੀ ਸੰਗਤ ਆ ਉਹ ਸਾਧੂ ਜਿਹੜੇ ਪਵਿੱਤਰ ਲੋਕ ਨੇ, ਜਿਨ੍ਹਾਂ ਦੇ ਜੀਵਨ ਪਵਿੱਤਰ ਨੇ, ਉਹਨਾਂ ਦੇ ਨਾਲ ਮੇਰੀ ਸੰਗਤ ਹਮੇਸ਼ਾ ਹੀ ਬਣੀ ਰਹੇ। ਸ਼ੰਤ ਭਿੰਨੀ ਰੈਣੜੀਐ ਚਮਕਨ ਤਾਰੇ, ਜਾਗੈ ਸੰਤ ਜਨਾ ਮੇਰੇ RAM ਪਿਆਰੇ। RAM ਪਿਆਰੇ ਸਦਾ ਜਾਗੈ ਨਾਮ ਸਿਮਰੈ ਅਨਦਿਨੋ। ਚਰਨ ਕਮਲ ਧਿਆਨ ਹਿਰਦੈ ਪ੍ਰਭ ਬਿਸਰ ਨਾਹੀ ਇਕ ਖਿਨੋ। ਕਹਿੰਦੇ ਜਿਹੜੀ ਤਰੇਲ ਭਿੱਜੀ ਰਾਤ ਆ ਨਾ, ਉਹਦੇ ਵਿੱਚ ਸਾਫ਼ ਤਾਰੇ ਚਮਕਦੇ ਦਿਖਾਈ ਦਿੰਦੇ ਨੇ ਤੇ ਜਿਹੜੇ ਪਰਮਾਤਮਾ ਨੂੰ ਪ੍ਰੇਮ ਕਰਨ ਵਾਲੇ ਸੰਤ ਜਨ ਨੇ, ਪਰਮੇਸ਼ਰ ਦੇ ਪਿਆਰੇ ਲੋਕ ਨੇ, ਕਹਿੰਦੇ ਉਹ ਜਾਗਦੇ ਨੇ, ਵਾਹਿਗੁਰੂ ਦਾ ਨਾਮ ਜਪਦੇ ਨੇ। ਉਹ ਕਹਿੰਦੇ ਦਿਨ ਰਾਤ ਹਰ ਵਕਤ ਪਰਮੇਸ਼ਰ ਦਾ ਨਾਮ ਜਪਦੇ ਨੇ। ਉਹ ਇਸ ਤਰ੍ਹਾਂ ਹੀ ਨਹੀਂ ਹੈਗਾ ਕਿ ਵੀ ਰਾਤ ਨੂੰ ਜਾਗਦੇ ਨੇ, ਉਹ ਸਦਾ ਹੀ ਸੁਚੇਤ ਨੇ, ਉਹ ਵਿਕਾਰਾਂ ਵੱਲੋਂ ਸਦਾ ਹੀ ਜਾਗਦੇ ਰਹਿੰਦੇ ਨੇ। ਉਹਨਾਂ ਦਾ ਕਹਿੰਦੇ ਧਿਆਨ ਪਰਮੇਸ਼ਰ ਦੇ ਚਰਨਾਂ ਕਮਲਾਂ 'ਚ ਹਮੇਸ਼ਾ ਜੁੜਿਆ ਰਹਿੰਦਾ। ਉਹ ਇੱਕ ਖਿੰਨ ਵੀ ਪਰਮਾਤਮਾ ਨੂੰ ਆਪਣੇ ਹਿਰਦੇ ਤੋਂ ਨਹੀਂ ਵਿਸਾਰਦੇ।
ਤਜ ਮਾਨ ਮੋਹ ਵਿਕਾਰ, ਮਨ ਕਾ ਕਲਮਲਾ ਦੁਖ ਜਾਰੇ। ਬਿਨਵੰਤ ਨਾਨਕ ਸਦਾ ਜਾਗੇ, ਹਰ ਦਾਸ ਸੰਤ ਪਿਆਰੇ। ਨਾਨਕ ਜੀ ਬੇਨਤੀ ਕਰਦੇ ਨੇ ਕਿ ਪਰਮੇਸ਼ਰ ਨੂੰ ਪ੍ਰੇਮ ਕਰਨ ਵਾਲੇ ਸੰਤ ਜਨ ਸਦਾ ਹੀ ਵਿਕਾਰਾਂ ਵੱਲੋਂ ਸੁਚੇਤ ਰਹਿੰਦੇ ਨੇ, ਪਰਮੇਸ਼ਰ ਦਾ ਸਿਮਰਨ ਕਰਦੇ ਨੇ। ਸਿਮਰਨ ਦੀ ਬਰਕਤ ਦੇ ਸਦਕਾ ਉਹਨਾਂ ਦੇ ਅੰਦਰੋਂ ਹੰਕਾਰ, ਮੋਹ, ਵਿਕਾਰ, ਸਾਰੇ ਪਾਪ ਖਤਮ ਹੋ ਜਾਂਦੇ ਨੇ। ਇਹ ਸਭ ਕੁਝ ਸਿਮਰਨ ਦੀ ਬਰਕਤ ਨਾਲ। ਮੇਰੀ ਸੇਜੜੀਐ ਆਡੰਬਰ ਬਣਿਆ, ਮਨ ਆਨੰਦ ਪਿਆ ਪ੍ਰਭ ਆਵਤ ਸੁਣਿਆ। ਪ੍ਰਭ ਮਿਲੈ ਸੁਆਮੀ ਸੁਖੋ ਗਾਮੀ, ਚਾਵ ਮੰਗਲ ਰਸ ਭਰੇ। ਅੰਗ ਸੰਗ ਲਾਗੇ ਦੂਖ ਭਾਗੇ, ਪ੍ਰਾਣ ਮਨ ਤਨ ਸਭ ਹਰੇ। ਕਹਿੰਦੇ ਜਦੋਂ ਮੈਨੂੰ ਪਤਾ ਲੱਗਿਆ ਕਿ ਪਰਮੇਸ਼ਰ ਮੇਰੇ ਹਿਰਦੇ ਵਿੱਚ ਵਸ ਗਿਆ, ਕਹਿੰਦੇ ਮੇਰੀ ਹਿਰਦਾ ਰੂਪੀ ਜਿਹੜੀ ਸੇਜ ਆ ਉਹ ਬੜੀ ਸੋਹਣੀ ਸਜ ਗਈ। ਕਹਿੰਦੇ ਪਰਮੇਸ਼ਰ ਦੇ ਮਿਲਾਪ ਦੇ ਨਾਲ ਮੇਰੇ ਅੰਦਰ ਬੜੇ ਕਹਿੰਦੇ ਰਸਮਈ ਪਰਮੇਸ਼ਰ ਦੇ ਖੁਸ਼ੀ ਵਾਲੇ ਸਾਰੇ ਗੀਤ ਮੇਰੇ ਅੰਦਰ ਚੱਲਣ ਲੱਗ ਗਏ, ਖੁਸ਼ੀ ਦੇ ਸੋਹਿਲੇ ਮੇਰੇ ਅੰਦਰ ਚੱਲਣ ਲੱਗ ਗਏ। ਪਰਮਾਤਮਾ ਨੂੰ ਅੰਗ ਸੰਗ ਜਾਣ ਕੇ ਮੇਰੇ ਸਾਰੇ ਦੁੱਖ ਖਤਮ ਹੋ ਗਏ। ਮੇਰਾ ਮਨ ਤਨ ਕਹਿੰਦੇ ਖਿੜ ਗਿਆ, ਜਿਸ ਤਰ੍ਹਾਂ ਆਨੰਦ ਵਿੱਚ ਭਰ ਗਿਆ। ਜਿਸ ਜੀਵ ਨੂੰ ਵੀ ਪਰਮੇਸ਼ਰ ਦਾ ਅਨੁਭਵ ਹੋਊ, ਉਹ ਹਮੇਸ਼ਾ ਆਨੰਦਿਤ ਹੀ ਹੋਊ। ਮਨ ਇੱਛ ਪਾਈ ਪ੍ਰਭ ਧਿਆਈ, ਸੰਜੋਗ ਸਾਹਾ ਸੁਭ ਗਣਿਆ। ਬਿਨਵੰਤ ਨਾਨਕ ਮਿਲੇ ਸ੍ਰੀ ਤਰ, ਸਗਲ ਆਨੰਦ ਰਸ ਬਣਿਆ। ਕਹਿੰਦੇ ਪਰਮੇਸ਼ਰ ਨੂੰ ਧਿਆਉਣ ਦੇ ਨਾਲ ਪਰਮੇਸ਼ਰ ਦੇ ਨਾਲ ਸੰਜੋਗ ਬਣ ਗਿਆ, ਪਰਮੇਸ਼ਰ ਨੂੰ ਪਾ ਲਿਆ। ਕਹਿੰਦੇ ਜਦੋਂ ਪਰਮੇਸ਼ਰ ਨੂੰ ਪਾ ਲਿਆ ਤਾਂ ਅੰਦਰ ਕਹਿੰਦੇ ਆਨੰਦਮਈ ਬਣ ਗਿਆ। ਪਰਮੇਸ਼ਰ ਦੇ ਮਿਲਾਪ ਦੇ ਨਾਲ ਅੰਦਰ ਹਿਰਦਾ ਰੂਪੀ ਜਿਹੜਾ ਸੇਜਾ ਹੈਗੀ ਆ ਰਸ ਨਾਲ ਭਰ ਗਈ। ਕਹਿੰਦੇ ਮਿਲ ਸਖੀਆ ਪੁੱਛੈ ਕਹੋ ਕੰਤ ਨਿਸਾਣੀ, ਰਸ ਪ੍ਰੇਮ ਪਰੀ ਕਛ ਬੋਲ ਨਾ ਜਾਣੀ। ਕਹਿੰਦੇ ਜਿਸ ਜੀਵ ਇਸਤਰੀ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੁੰਦੀ ਆ ਤਾਂ ਉਹਦੀਆਂ ਜਿਹੜੀਆਂ ਸਖੀਆਂ ਸੰਗੀ ਸਹੇਲੀਆਂ ਹੁੰਦੀਆਂ ਨੇ ਉਹ ਪੁੱਛਦੇ ਨੇ ਕਿ ਨਿਸ਼ਾਨੀ ਕੀ ਆ ਪਰਮੇਸ਼ਰ ਦੇ ਮਿਲਣ ਦੀ। ਔਰ ਜਿਸ ਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਆ ਉਹ ਇੰਨਾ ਜੀਵ ਇਸਤਰੀ ਰਸ ਵਿੱਚ ਭਰ ਜਾਂਦੀ ਆ, ਉਹ ਦੱਸ ਨਹੀਂ ਸਕਦੀ ਪਰਮੇਸ਼ਰ ਦੇ ਮਿਲਣ ਦੀ ਕੀ ਨਿਸ਼ਾਨੀ ਆ, ਕਿਉਂਕਿ ਇਹ ਅਨੁਭਵ ਆ।
ਗੁਣ ਗੂੜ ਗੁਪਤ ਅਪਾਰ, ਕਰਤੇ ਨਿਗਮ ਅੰਤ ਨਾ ਪਾਵੈ। ਭਗਤ ਪਾਏ ਧਿਆਏ ਸੁਆਮੀ, ਸਦਾ ਹਰ ਗੁਣ ਗਾਵਹੇ। ਕਹਿੰਦੇ ਉਹ ਪਰਮੇਸ਼ਰ ਦੇ ਜਿਹੜੇ ਗੁਣ ਨੇ ਬਹੁਤ ਬੇਅੰਤ ਨੇ। ਕਹਿੰਦੇ ਉਹ ਪਰਮੇਸ਼ਰ ਦੇ ਜਿਹੜੇ ਗੁਣ ਨੇ ਉਹਨਾਂ ਦਾ ਅੰਤ ਵੇਦ ਵੀ ਨਹੀਂ ਪਾ ਸਕੇ, ਅਪਰੰਪਰ ਹੈ। ਕਹਿੰਦੇ ਜਿਹੜੇ ਪਰਮੇਸ਼ਰ ਨੂੰ ਧਿਆਉਂਦੇ ਨੇ, ਉਹਦੀ ਭਗਤੀ ਕਰਦੇ ਨੇ, ਪ੍ਰੇਮ ਕਰਦੇ ਨੇ ਪਰਮੇਸ਼ਰ ਨੂੰ, ਉਹ ਪਰਮੇਸ਼ਰ ਦੇ ਗੁਣ ਸਦਾ ਹੀ ਗਾਉਂਦੇ ਨੇ, ਪਰ ਉਹਦੇ ਗੁਣਾਂ ਦਾ ਅੰਤ ਨਹੀਂ ਪਾ ਸਕਦੇ। ਸਗਲ ਗੁਣ ਸੁਗਿਆਨ ਪੂਰਨ ਆਪਣੇ ਪ੍ਰਭ ਪਾਣੀ, ਬਿਨਵੰਤ ਨਾਨਕ ਰੰਗ ਰਾਤੀ ਪ੍ਰੇਮ ਸਹਿਜ ਸਮਾਣੀ। ਕਹਿੰਦੇ ਜਿਹੜੀ ਵੀ ਜੀਵ ਇਸਤਰੀ ਉਸ ਪਰਮੇਸ਼ਰ ਦੇ ਗੁਣ ਗਾਉਂਦੀ ਆ ਤੇ ਉਸ ਪਰਮੇਸ਼ਰ ਦੇ ਗੁਣ ਉਹਨਾਂ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ। ਉਹ ਪਰਮੇਸ਼ਰ ਜੋ ਸਰਬ ਕਲਾ ਸੰਪੂਰਨ ਹੈ, ਜਿਹਨੂੰ ਸਾਰਾ ਗਿਆਨ ਹੈ, ਫਿਰ ਉਹ ਆਪਣੇ ਪਰਮੇਸ਼ਰ ਨੂੰ ਜੀਵ ਇਸਤਰੀ ਭਾ ਜਾਂਦੀ ਆ। ਨਾਨਕ ਜੀ ਬੇਨਤੀ ਕਰਦੇ ਨੇ, ਜੋ ਜੀਵ ਇਸਤਰੀ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੀ ਹੁੰਦੀ ਆ, ਉਹ ਹਮੇਸ਼ਾ ਅਡੋਲਤਾ ਵਿੱਚ ਸਮਾਈ ਰਹਿੰਦੀ ਆ। ਸੁਖ ਸੋਹਿਲੜੇ ਹਰ ਗਾਵਣ ਲਾਗੇ, ਸਾਜਨ ਸਰਸਯੜੇ ਦੁਖ ਦੁਸ਼ਮਨ ਭਾਗੇ। ਪਰਮੇਸ਼ਰ ਦੇ ਕਹਿੰਦੇ ਕੀਰਤੀ ਕਰਨ ਦੇ ਨਾਲ, ਸਿਫਤ ਸਲਾਹ ਕਰਨ ਨਾਲ, ਗੁਣ ਗਾਉਣ ਦੇ ਨਾਲ ਕਹਿੰਦੇ ਸਭ ਸੁੱਖ ਆ ਜਾਂਦੇ ਨੇ ਜੀਵ ਨੂੰ। ਜੀਵ ਦੇ ਅੰਦਰੋਂ ਵਿਕਾਰ ਖਤਮ ਹੋ ਜਾਂਦੇ ਨੇ ਤੇ ਜਿਹੜੇ ਜੀਵ ਦੇ ਗਿਆਨ ਇੰਦਰੇ ਨੇ ਉਹ ਜੀਵ ਦੇ ਵਸ ਵਿੱਚ ਆ ਜਾਂਦੇ ਨੇ। ਸੁਖ ਸਹਿਜ ਸਰਸੇ ਹਰ ਨਾਮ ਰਹਿਸੇ, ਪ੍ਰਭ ਆਪ ਕਿਰਪਾ ਧਾਰੀਆ। ਹਰ ਚਰਨ ਲਾਗੇ ਸਦਾ ਜਾਗੇ, ਮਿਲੇ ਪ੍ਰਭ ਬਨਵਾਰੀਆ। ਕਹਿੰਦੇ ਜਿਨ੍ਹਾਂ ਜੀਵਾਂ ਤੇ ਪਰਮੇਸ਼ਰ ਨੇ ਆਪ ਕਿਰਪਾ ਕੀਤੀ, ਉਹ ਸਦਾ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗੇ ਰਹਿੰਦੇ ਨੇ। ਨਾਮ ਰੰਗ ਵਿੱਚ ਰੰਗੇ ਹੋਣ ਕਰਕੇ ਸਦਾ ਸੁੱਖ ਵਿੱਚ ਰਹਿੰਦੇ ਨੇ, ਸਹਿਜ ਵਿੱਚ ਰਹਿੰਦੇ ਨੇ। ਕਹਿੰਦੇ ਜਿਹੜੇ ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਵਿੱਚ ਲੱਗ ਜਾਂਦੇ ਨੇ, ਉਹ ਸਦਾ ਵਿਕਾਰਾਂ ਵੱਲੋਂ ਸੁਚੇਤ ਰਹਿੰਦੇ ਨੇ ਤੇ ਉਹਨਾਂ ਦਾ ਮਿਲਾਪ ਪਰਮੇਸ਼ਰ ਦੇ ਨਾਲ ਹੋ ਜਾਂਦਾ ਹੈ। ਸੁਭ ਦਿਵਸ ਆਏ ਸਹਿਜ ਪਾਏ, ਸਗਲ ਨਿਧ ਪ੍ਰਭ ਪਾਗੇ। ਬਿਨਵੰਤ ਨਾਨਕ ਸਰਣ ਸੁਆਮੀ, ਸਦਾ ਹਰ ਜਨ ਤਾਗੇ।
ਕਹਿੰਦੇ ਜਿਹੜੇ ਜੀਵ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਗਏ, ਉਹ ਪਰਮੇਸ਼ਰ ਜਿਹਦੇ ਕੋਲ ਸਾਰੇ ਹੀ ਖਜ਼ਾਨੇ ਨੇ, ਜੋ ਸਾਰੇ ਖਜ਼ਾਨਿਆਂ ਦਾ ਮਾਲਕ ਆ, ਉਹਨਾਂ ਦੇ ਕਹਿੰਦੇ ਭਾਗਾਂ ਵਾਲੇ ਦਿਨ ਆ ਗਏ ਜੀਵਾਂ ਦੇ, ਜੋ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਗਏ, ਉਹ ਹਮੇਸ਼ਾ ਅਡੋਲਤਾ ਵਿੱਚ ਰਹਿੰਦੇ ਨੇ। ਨਾਨਕ ਜੀ ਬੇਨਤੀ ਕਰਦੇ ਨੇ, ਜਿਹੜੇ ਜੀਵ ਪਰਮੇਸ਼ਰ ਦੀ ਸ਼ਰਨ ਵਿੱਚ ਆਉਂਦੇ ਨੇ, ਉਹ ਹਮੇਸ਼ਾ ਉਹਨਾਂ ਦੀ ਜਿਹੜੀ ਪ੍ਰੀਤ ਆ ਪਰਮੇਸ਼ਰ ਦੇ ਨਾਲ ਨਿਭ ਜਾਂਦੀ ਆ, ਉਹਨਾਂ ਦਾ ਪ੍ਰੇਮ ਪਰਮੇਸ਼ਰ ਦੇ ਨਾਲ ਨਿਭ ਜਾਂਦਾ ਕਹਿੰਦੇ, ਜੋ ਉਹਦੀ ਸ਼ਰਨ ਵਿੱਚ ਰਹਿੰਦੇ ਨੇ। ਆਸਾ ਮਹੱਲਾ ਪੰਜਵਾਂ। ਉਠ ਵੰਜ ਵਟਾਉੜਿਆ ਤੈ ਕਿਆ ਚਿਰ ਲਾਇਆ, ਮੋਹਲਤ ਪੁੰਨੜੀਆ ਕਿਤ ਕੂੜ ਲੁਪਾਇਆ। ਕੂੜੇ ਲੁਪਾਇਆ ਤੋਹ ਮਾਇਆ ਕਰੈ ਪਾਪ ਅਮਿੱਤਿਆ। ਤਨ ਭਸਮ ਢੇਰੀ ਜਮੈ ਹੇਰੀ ਕਾਲ ਬਪੁੜੇ ਜਿੱਤਿਆ। ਹਾਂਜੀ ਸੰਗਤ ਜੀ, ਜੀਵ ਨੂੰ ਕਹਿ ਰਹੇ ਨੇ ਪੰਚਮ ਪਾਤਸ਼ਾਹ, ਕਹਿੰਦੇ ਤੂੰ ਮੁਸਾਫਰ ਹੈ, ਕਹਿੰਦੇ ਉੱਠ, ਕਹਿੰਦੇ ਸੁਚੇਤ ਹੋ, ਉਸ ਪਰਮੇਸ਼ਰ ਦਾ ਨਾਮ ਜਪਣ ਦੇ ਵਿੱਚ ਢਿੱਲ ਕਿਉਂ ਕਰ ਰਿਹਾ? ਕਹਿੰਦੇ ਤੈਨੂੰ ਇਹ ਜਿਹੜਾ ਟਾਈਮ ਮਿਲਿਆ ਹੋਇਆ, ਵਕਤ ਤੇਰੀ ਜ਼ਿੰਦਗੀ ਦਾ, ਇਹ ਬੜਾ ਮੋਹਲਤ ਵਿੱਚ ਮਿਲਿਆ ਹੋਇਆ, ਭੱਜਿਆ ਜਾ ਰਿਹਾ। ਕਹਿੰਦੇ ਕਿਸੇ ਤੂੰ ਚੰਗੇ ਪੁੰਨ ਕੀਤੇ ਸੀ, ਤੈਨੂੰ ਮਨੁੱਖਾ ਜਨਮ ਮਿਲ ਗਿਆ, ਪਰ ਇਹ ਵਕਤ ਭੱਜਿਆ ਜਾ ਰਿਹਾ, ਤੂੰ ਕਿਉਂ ਆਲਸ ਕਰਦਾ ਉਹਦਾ ਨਾਮ ਜਪਣ ਦੇ ਲਈ? ਕਿਉਂ ਕਹਿੰਦੇ ਕੂੜੀ ਝੂਠੀ ਮਾਇਆ ਪਦਾਰਥਾਂ ਦੇ ਲਾਲਚ ਵਿੱਚ ਡੁੱਬਿਆ ਹੋਇਆ? ਕਹਿੰਦੇ ਮਾਇਆ ਦੇ ਪਿਆਰ ਵਿੱਚ ਪਤਾ ਨਹੀਂ ਕਿੰਨੇ ਕੁ ਅਣਗਿਣਤ ਪਾਪ ਤੂੰ ਕਰ ਰਿਹਾ। ਜਦੋਂ ਕਹਿੰਦੇ ਜਮ ਆ ਗਿਆ ਤਾਂ ਜਿਹੜਾ ਤੇਰਾ ਤਨ ਆ ਇਹਨੇ ਮਿੱਟੀ ਦੀ ਢੇਰੀ ਹੋ ਜਾਣਾ। ਕਹਿੰਦੇ ਫਿਰ ਜੇ ਨਾਮ ਨਾ ਜਪਿਆ, ਫਿਰ ਜਿਹੜਾ ਕਹਿੰਦੇ ਉਹ ਜਮ ਹੈ ਤਾਂ ਕਹਿੰਦੇ ਫਿਰ ਉਹਨੇ ਹੀ ਜਿੱਤਣਾ। ਜਿਹੜੀ ਆਤਮਿਕ ਮੌਤ ਆ ਤੇ ਦੂਜੀ ਮੌਤ ਆ, ਉਹਨੇ ਹੀ ਜਿੱਤਣਾ। ਫਿਰ ਜੇ ਕਹਿੰਦੇ ਨਾਮ ਨਾ ਜਪਿਆ, ਤੇਰਾ ਤਨ ਢੇਰੀ ਹੋ ਜਾਣਾ। ਤੇ ਜੇ ਤਾਂ ਨਾਮ ਜਪਿਆ ਆਵਾਗਮਨ ਖਤਮ ਹੋ ਗਿਆ, ਨਾਮ ਨਹੀਂ ਜਪਿਆ ਤਨ ਮਿੱਟੀ ਦੀ ਢੇਰੀ ਆ, ਆਵਾਗਮਨ ਚ ਤੂੰ ਪੈ ਗਿਆ। ਮਾਲ ਜੋਬਨ ਛੋੜ ਵੈਸੀ ਰਹਿਓ ਪੈਨਣ ਖਾਇਆ, ਨਾਨਕ ਕਮਾਣਾ ਸੰਗ ਜੁਲਿਆ ਨਹਿ ਜਾਏ ਕਿਰਤ ਮਿਟਾਇਆ। ਕਹਿੰਦੇ ਜਦੋਂ ਫਿਰ ਜੀਵ ਦੀ ਮੌਤ ਹੁੰਦੀ ਆ, ਫਿਰ ਸਭ ਕੁਛ ਧਨ ਮਾਲ ਜੋਬਨ ਸਭ ਕੁਛ ਪਹਿਨਣ ਖਾਣ ਛੱਡ ਕੇ ਫਿਰ ਜਾਣਾ ਪੈਂਦਾ ਜੀਵ ਨੂੰ। ਫਿਰ ਨਾਨਕ ਜੀ ਕਹਿੰਦੇ ਨੇ ਨਾਲ ਕੀ ਜਾਂਦਾ ਜੀਵ ਦੇ? ਉਹਦੇ ਇੱਥੇ ਕੀਤੇ ਹੋਏ ਕਰਮ।
ਜੋ ਕੁਛ ਵੀ ਉਹਨੇ ਕਰਮ ਕੀਤੇ, ਜੇ ਨਾਮ ਜਪਿਆ ਨਾਮ ਜਾਊਗਾ, ਜੇ ਨਾਮ ਨਹੀਂ ਜਪਿਆ ਜਿਹੜੇ ਹੋਰ ਕਰਮ ਕੀਤੇ ਫਿਰ ਉਹ ਜਾਣਗੇ ਨਾਲ। ਜਿਹੜੇ ਕੀਤੇ ਕਰਮ ਨੇ ਨਾ, ਜਿਹੜਾ ਸਾਡਾ ਬੀਜਿਆ ਉਹ ਮਿਟਾਇਆ ਨਹੀਂ ਜਾ ਸਕਦਾ। ਉਹ ਮਿਟਾਉਣਾ ਹੈ ਤਾਂ ਵੀ ਉਹ ਨਾਮ ਦੀ ਕਮਾਈ ਨੇ, ਨਾਮ ਦੀ ਕਮਾਈ ਹੋਏ, ਪਰਮੇਸ਼ਰ ਦੀ ਰਹਿਮਤ ਹੋਏ, ਫੇਰ ਮਿਟ ਸਕਦਾ। ਮਿਟਣ ਦਾ ਕੋਈ ਚਾਂਸ ਹੈ ਹੀ ਨਹੀਂਗਾ। ਆਪਾਂ ਨਹੀਂ ਕਹਿੰਦੇ ਸੰਗਤ ਜੀ, ਗੁਰਬਾਣੀ ਕਹਿੰਦੀ ਆ, ਗੁਰਬਾਣੀ ਅਕਾਲ ਪੁਰਖ ਦੀ ਆ। ਅਕਾਲ ਪੁਰਖ ਦਾ ਸਾਰਾ ਹੁਕਮ ਚੱਲ ਰਿਹਾ, ਉਹਦੀ ਬਾਣੀ ਆ, ਸਭ ਕੁਝ ਸੱਚ ਦੱਸਦੀ ਆ। ਆਪਾਂ ਤੇ ਉਹਦੇ ਦਾਸਾਂ ਦੇ ਦਾਸਾਂ ਦੇ ਦਾਸਾਂ ਦੇ ਦਾਸਾਂ ਦੇ ਦਾਸ ਆਂ। ਜੋ ਉਹਦਾ ਹੁਕਮ ਆ, ਜੋ ਉਹਦੀ ਬਾਣੀ ਆ, ਉਹ ਪੜ੍ਹ ਕੇ ਆਪਾਂ ਸਾਂਝ ਪਾ ਰਹੇ ਹਾਂ। Waheguru Ji, Waheguru Ji. ਫਾਥੋ ਮਿਰਗ ਜਿਵੈ ਪੇਖ ਰੈਣ ਚੰਦਰਾਇਣ, ਸੁਖੋ ਦੂਖ ਭਏ ਨਿਤ ਪਾਪ ਕਮਾਇਣ। ਪਾਪਾ ਕਮਾਣੇ ਛੱਡੈ ਨਾਹੀ, ਲੈ ਚੱਲੈ ਕਤ ਗਲਾਵਿਆ। ਹਰ ਚੰਦੌਰੀ ਦੇਖ ਮੂਠਾ, ਕੂੜ ਸੇਜਾ ਰਾਵਿਆ। ਕਹਿੰਦੇ ਜਿਵੇਂ ਜੰਗਲ ਦੇ ਵਿੱਚ ਜਿਹੜੇ ਸ਼ਿਕਾਰੀ ਹੁੰਦੇ ਨੇ, ਝੂਠੀ ਰੋਸ਼ਨੀ ਕਰਦੇ ਨੇ, ਉਹ ਝੂਠੀ ਰੋਸ਼ਨੀ ਨੂੰ ਦੇਖ ਕੇ ਜਿਹੜਾ ਹਿਰਨ ਆ ਭੱਜਿਆ ਆਉਂਦਾ, ਜਾਂ ਇੱਕ ਜਮਾਂ ਨਾ ਰੋਸ਼ਨੀ ਦੇ ਨਾਲ ਉਹਦੀਆਂ ਅੱਖਾਂ ਚੁੰਧਿਆਈ ਜਾਂਦੀਆਂ ਨੇ, ਉਹ ਖੜ੍ਹਾ ਰਹਿ ਜਾਂਦਾ ਅਤੇ ਫੜਿਆ ਜਾਂਦਾ। ਇਸ ਤਰ੍ਹਾਂ ਹੀ ਕਹਿੰਦੇ ਜਿਹੜੇ ਸੰਸਾਰਿਕ ਪਦਾਰਥ ਨੇ ਨਾ, ਇਹਨਾਂ ਦੀ ਜਿਹੜੀ ਝੂਠੀ ਰੋਸ਼ਨੀ ਦੇ ਵਿੱਚ ਜੀਵ ਮਸਤ ਹੈ ਅਤੇ ਫਿਰ ਉਹ ਵੀ ਕਰਮ ਕਰਦਾ ਜਿਹੜੇ ਨਹੀਂ ਕਰਨੇ। ਫਿਰ ਇਹੀ ਜਿਹੜੇ ਕਹਿੰਦੇ ਸੁੱਖ ਦੇ ਆਪਣੇ ਜਾਣੀ ਪਦਾਰਥਾਂ ਦੇ ਸੁੱਖ ਭੋਗ ਰਿਹਾ, ਇਹੀ ਸੁੱਖ ਦੁੱਖ ਵਿੱਚ ਬਦਲ ਜਾਂਦੇ ਨੇ। ਫਿਰ ਕਹਿੰਦੇ ਜਦੋਂ ਇਹ ਮਾੜੇ ਕਰਮ ਛੱਡਦਾ ਨਹੀਂ ਜੀਵ, ਰਸ ਭੋਗਦਾ, ਪਰਮਾਤਮਾ ਦਾ ਨਾਮ ਵਿਸਾਰਦਾ, ਤਾਂ ਅੰਤ ਦੇ ਵਿੱਚ ਫਿਰ ਕਹਿੰਦੇ ਜਮਾਂ ਦੇ ਵਸ ਪੈਂਦਾ। ਇੱਕ ਹਰ ਚੰਦੌਰੀ ਕਹਿੰਦੇ ਨੇ, ਜਿਸ ਤਰ੍ਹਾਂ ਕਹਿੰਦੇ ਰੇਤੇ ਵਾਲੇ ਥਲਾਂ ਦੇ ਵਿੱਚ ਜਾਂ ਸਮੁੰਦਰ ਦੇ ਕਿਨਾਰੇ ਸੂਰਜ ਦੀ ਰੋਸ਼ਨੀ ਵਿੱਚ ਇੱਦਾਂ ਲੱਗਦਾ ਕਿ ਜਿਵੇਂ ਕੋਈ ਝੂਠਾ ਸ਼ਹਿਰ ਹੁੰਦਾ, ਪਰ ਉਹ ਹੁੰਦਾ ਨਹੀਂ ਗਾ, ਸਿਰਫ ਉਹ ਝੂਠ ਹੁੰਦਾ। ਇਸ ਤਰ੍ਹਾਂ ਹੀ ਜੀਵ ਕਹਿੰਦੇ ਜਿਹੜੇ ਸੰਸਾਰਿਕ ਪਦਾਰਥਾਂ ਨੇ, ਜਿਹੜੇ ਝੂਠ ਨੇ, ਉਹਨਾਂ ਦੀ ਕਹਿੰਦੇ ਜਿੱਦਾਂ ਨਾ ਰੋਸ਼ਨੀ ਵਿੱਚ ਦੇਖ ਕੇ, ਉਹਨਾਂ ਦੇ ਰਸਾਂ ਨੂੰ ਦੇਖ ਕੇ ਉਹਨਾਂ ਦੇ ਵਿੱਚ ਝੂਠ ਦੇ ਵਿੱਚ ਫਸਿਆ ਹੋਇਆ, ਇਹਨੂੰ ਸੱਚਾਈ ਦਾ ਪਤਾ ਨਹੀਂ ਹੈ। ਇਸ ਤਰ੍ਹਾਂ ਝੂਠ ਦੇ ਵਿੱਚ ਫਸ ਕੇ ਹੀ ਜਮਾਂ ਦੇ ਵਸ ਪੈ ਜਾਂਦਾ ਅਤੇ ਝੂਠ ਨੂੰ ਸੱਚ ਸਮਝ ਕੇ ਉਹਨੂੰ ਮਾਣਦਾ।
ਫਿਰ ਪਾਪ ਕਰਦਾ। ਤੇ ਇਸ ਤਰ੍ਹਾਂ ਫਿਰ ਕਹਿੰਦੇ ਜਿਹੜੇ ਸੁੱਖ ਨੇ ਉਹ ਦੁੱਖਾਂ ਵਿੱਚ ਬਦਲ ਦਿੰਦੇ ਨੇ। ਇਹਨੂੰ ਲੱਗਦਾ ਕਿ ਵੀ ਮੈਂ ਸੁੱਖ ਭੋਗ ਰਿਹਾ ਪਦਾਰਥਾਂ ਦੇ, ਪਰ ਹੁੰਦੇ ਉਹਨੂੰ ਦੁੱਖ ਦੇਣ ਵਾਲੇ ਨੇ। Waheguru Ji, Waheguru Ji. ਲਬ ਲੋਭ ਅਹੰਕਾਰ ਮਾਤਾ ਗਰਭ ਪਿਆ ਸਮਾਇਣ, ਨਾਨਕ ਮਿਰਗ ਅਗਿਆਨ ਬਿਨਸੇ ਨਹਿ ਮਿਟੈ ਆਵਣ ਜਾਇਣ। ਕਹਿੰਦੇ ਇਸ ਤਰ੍ਹਾਂ ਜੀਵ ਫਿਰ ਮਾਇਆ ਦੇ ਵਿੱਚ ਫਸ ਕੇ, ਲਾਲਚ ਦੇ ਵਿੱਚ, ਹੰਕਾਰ ਦੇ ਵਿੱਚ, ਇਹਨਾਂ ਵਿਕਾਰਾਂ ਦੇ ਵਿੱਚ ਗਲਤਾਨ ਰਹਿੰਦਾ। ਫਿਰ ਇਸ ਤਰ੍ਹਾਂ ਨਾਨਕ ਜੀ ਕਹਿੰਦੇ ਜਿਹੜਾ ਇਹ ਜੀਵ ਰੂਪੀ ਹਰਨ ਇਹ ਅਗਿਆਨਤਾ ਦੇ ਵਿੱਚ ਆਪਣਾ ਜੀਵਨ ਸਾਰਾ ਵਿਅਰਥ ਗਵਾ ਲੈਂਦਾ, ਤੇ ਉਹਦੇ ਕਰਕੇ ਇਹਦਾ ਜਿਹੜਾ ਇੱਥੇ ਜਨਮ ਮਰਨ ਦਾ ਚੱਕਰ ਆ ਉਹ ਖਤਮ ਨਹੀਂ ਹੁੰਦਾ, ਕਿਉਂਕਿ ਇਹਨੇ ਨਾਮ ਜਪਿਆ ਨਹੀਂ, ਪਦਾਰਥਾਂ ਦੀ ਝੂਠੀ ਰੋਸ਼ਨੀ ਦੇ ਵਿੱਚ ਉਹਨਾਂ 'ਚ ਗਲਤਾਨ ਰਿਹਾ। ਮਿੱਠੈ ਮੱਖ ਮੁਆ ਕਿਉ ਲਏ ਉਡਾਰੀ, ਹਸਤੀ ਗਰਤ ਪਿਆ ਕਿਉ ਤਰੀਐ ਤਾਰੀ। ਫਿਰ ਜਿਸ ਤਰ੍ਹਾਂ ਇਹ ਹੁਣ ਪੰਚਮ ਪਾਤਸ਼ਾਹ ਪਹਿਲਾਂ ਉਦਾਹਰਨ ਦਿੱਤੀ ਹਿਰਨ ਦੀ, ਰੋਸ਼ਨੀ ਦੇਖ ਕੇ ਚੁੰਧਿਆ ਗਿਆ, ਜੀਵ ਪਦਾਰਥਾਂ 'ਚ ਚੁੰਧਿਆ ਗਿਆ। ਦੂਜੀ ਦਿੱਤੀ ਹੈਗੀ ਆ ਕਿ ਸਮੁੰਦਰ ਦੇ ਕਿਨਾਰੇ ਸੂਰਜ ਦੀ ਰੌਸ਼ਨੀ 'ਚ ਲੱਗਦਾ ਕਿ ਕੋਈ ਗੰਧਰਵ ਨਗਰੀ ਆ, ਉਹਨੂੰ ਕਹਿੰਦੇ ਨੇ, ਬੜੇ ਸੋਹਣੇ ਨਾਂ ਨੇ, ਗੰਧਰਵ ਨਗਰੀ, ਹਰ ਚੰਦੌਰੀ, ਕਿ ਕੋਈ ਨਗਰ ਹੈ ਪਰ ਉਹ ਹੁੰਦਾ ਨਹੀਂ ਹੈਗਾ, ਝੂਠਾ ਹੁੰਦਾ। ਇਸ ਤਰ੍ਹਾਂ ਹੀ ਪਦਾਰਥਾਂ ਦਾ, ਇਹ ਪਦਾਰਥ ਥੋੜ੍ਹੀ ਦੇਰ ਲਈ ਨੇ, ਝੂਠੀ ਇਹਨਾਂ ਦੀ ਮਤਲਬ ਸ਼ੋਬਾਜੀ ਆ, ਉਹ 'ਚ ਜੀਵ ਫਸਿਆ ਰਹਿੰਦਾ। ਫਿਰ ਤੀਜੀ ਉਦਾਹਰਨ ਦਿੰਦੇ ਨੇ, ਜਿਹੜੀ ਮੱਖੀ ਆ ਉਹ ਮਿੱਠੇ ਨੂੰ ਦੇਖ ਕੇ ਮਿੱਠੇ 'ਤੇ ਬੈਠ ਜਾਂਦੀ ਆ। ਜਿਸ ਤਰ੍ਹਾਂ ਕਿ ਗੁੜ ਕਹਿ ਦਿਓ ਪਿੰਗਲਿਆ ਹੋਇਆ, ਕਿ ਬੈਠ ਗਈ ਆ ਮਿੱਠੇ 'ਤੇ, ਵਿੱਚ ਹੀ ਫਸ ਜਾਂਦੀ ਆ, ਉੱਡ ਨਹੀਂ ਸਕਦੀ, ਫਿਰ ਮਰ ਜਾਂਦੀ ਆ। ਐਵੇਂ ਜੀਵ ਦਾ ਹਾਲ ਆ, ਪਦਾਰਥਾਂ ਦੇ ਰਸਾਂ ਦੇ ਵਿੱਚ ਇੱਦਾਂ ਫਸ ਜਾਂਦਾ, ਫਿਰ ਮੁੜ ਕੇ ਨਿਕਲ ਨਹੀਂ ਸਕਦਾ। ਫਿਰ ਚੌਥੀ ਉਦਾਹਰਨ ਹਾਥੀ ਦੀ ਦੇ ਰਹੇ ਨੇ। ਹਾਥੀ ਕਹਿੰਦੇ ਕਾਮ ਵਸ ਹੁੰਦਾ, ਅਤੇ ਜਦੋਂ ਸ਼ਿਕਾਰੀ ਟੋਆ ਪੁੱਟ ਕੇ ਉੱਥੇ ਕਾਲਬੂਤ ਦੀ ਹਥਨੀ ਬਣਾ ਦਿੰਦੇ ਨੇ ਅਤੇ ਉਹਦੇ ਕੋਲ ਜਾਣ ਦੇ ਲਈ ਟੋਏ 'ਚ ਡਿੱਗ ਪੈਂਦਾ ਅਤੇ ਫਿਰ ਫੜਿਆ ਜਾਂਦਾ। ਇਸ ਤਰ੍ਹਾਂ ਹੀ ਕਹਿੰਦੇ ਜੀਵ ਆ, ਝੂਠੇ ਪਦਾਰਥਾਂ ਦੇ ਮੋਹ ਵਿੱਚ ਆਪਣੀ ਜ਼ਿੰਦਗੀ ਸਾਰੀ ਵਿਅਰਥ ਗੁਆ ਜਾਂਦਾ। ਤਰਨ ਦੁਹੇਲਾ ਭਇਆ ਖਿਨ ਮਹਿ ਖਸਮ ਚਿਤ ਨਾ ਆਇਓ, ਦੂਖਾ ਸਜਾਈ ਗਣਤ ਨਾਹੀ ਕੀਆ ਆਪਣਾ ਪਾਇਓ। ਕਹਿੰਦੇ ਇਸ ਤਰ੍ਹਾਂ ਜਦੋਂ ਜੀਵ ਪਰਮੇਸ਼ਰ ਦਾ ਨਾਮ ਨਹੀਂ ਜਪਦਾ ਹੈਗਾ ਜ਼ਿੰਦਗੀ ਦੇ ਵਿੱਚ, ਫਿਰ ਕਹਿੰਦਾ ਉਹਦਾ ਇਸ ਸੰਸਾਰ ਸਮੁੰਦਰ ਚੋਂ ਤਰ ਕੇ ਜਾਣਾ ਮੁਸ਼ਕਿਲ ਹੋ ਜਾਂਦਾ। ਫਿਰ ਕਹਿੰਦੇ ਉਹਨੂੰ ਇੰਨੇ ਦੁੱਖ ਮਿਲਦੇ ਨੇ ਕਿਉਂਕਿ ਉਹ ਆਪਣੇ ਕੀਤੇ ਦੀ ਸਜ਼ਾ ਪਾਉਂਦਾ ਜਿਹਦੀ ਕੋਈ ਗਿਣਤੀ ਨਹੀਂ ਹੈ, ਪਰ ਆਪਣਾ ਕੀਤਾ ਹੀ ਪਾ ਰਿਹਾ ਹੁੰਦਾ। ਕਿਉਂਕਿ ਹੁਣ ਭਗਤ ਸਾਹਿਬਾਨ, ਗੁਰੂ ਸਾਹਿਬਾਨ ਸਾਨੂੰ ਕਿਸ ਤਰ੍ਹਾਂ ਵਾਰ-ਵਾਰ ਸਮਝਾਉਂਦੇ ਨੇ। ਹੁਣ ਜਦੋਂ ਸਾਡੇ ਨਹੀਂ ਸਮਝ ਆ ਰਹੀ ਤਾਂ ਅਸੀਂ ਫਿਰ ਵੀ ਪਦਾਰਥਾਂ ਵਿੱਚ ਗਲਤਾਨ ਆ, ਉਹਦਾ ਨਾਮ ਨਹੀਂ ਜਪਦੇ ਹੈਗੇ। ਜ਼ਿੰਦਗੀ ਸਾਨੂੰ ਉਹਦਾ ਨਾਮ ਜਪਣ ਲਈ ਮਿਲੀ ਆ। ਵਾਰ-ਵਾਰ ਗੁਰਬਾਣੀ 'ਚ ਆਉਂਦਾ ਕਿ ਸਾਨੂੰ ਜਿਹੜੇ ਇਹ ਸਾਹ ਮਿਲੇ ਨੇ ਇਹਨਾਂ ਦੀ ਗਿਣਤੀ ਹੋਣੀ ਆ ਵੀ ਇਹ ਕਿੱਥੇ ਗਏ, ਕਿਸ ਪਾਸੇ ਲੱਗੇ। ਤਾਂ ਹੀ ਕਹਿੰਦੇ ਆ ਨਾ ਵੀ ਸਾਸ ਗਿਰਾਸ ਉਹਦਾ ਨਾਮ ਨਾ ਵਿਸਰੇ। ਉਹ ਇਹ ਹੁੰਦਾ ਕਿ ਉਹ ਚੇਤੇ ਵਿੱਚ ਵਸ ਜਾਂਦਾ। ਇਹ ਨਹੀਂ ਕਿ ਆਪਾਂ ਹਰ ਵਕਤ ਆਪਾਂ ਨੂੰ ਮੁੱਖ ਤੋਂ ਬੋਲਣਾ ਪੈਣਾ। ਉਹ ਜਦੋਂ ਮੁੱਖ ਤੋਂ ਪਹਿਲਾਂ ਬੋਲਦੇ ਆ ਨਾ, ਬੋਲਦਿਆਂ ਬੋਲਦਿਆਂ ਫਿਰ ਉਹ ਅੰਦਰ ਵਸ ਜਾਂਦਾ, ਫਿਰ ਉਹ ਚੇਤੇ ਚੋਂ ਭੁੱਲਦਾ ਨਹੀਂ ਗਾ।
ਪਹਿਲਾਂ ਬੋਲ ਕੇ ਨਾਮ ਜਪਣਾ, ਰਸਨਾ ਨਾਲ ਸੁਣਨਾ, ਸੁਣਦਿਆਂ ਸੁਣਦਿਆਂ ਬੋਲਦਿਆਂ ਬੋਲਦਿਆਂ ਉਹ ਇਸ ਤਰ੍ਹਾਂ ਵਸ ਜਾਂਦਾ ਅੰਦਰ ਕਿ ਫਿਰ ਉਹ ਚੇਤਾ ਕਰਨਾ ਨਹੀਂ ਪੈਣਾ, ਉਹ ਚੇਤੇ ਵਿੱਚ ਵਸ ਜਾਂਦਾ, ਫਿਰ ਉਹ ਸਾਸ ਗਰਾਸ ਹੋ ਜਾਂਦਾ ਉਹਦਾ ਨਾਮ। ਇਹ ਹੈ ਸਾਡੀ ਜ਼ਿੰਦਗੀ ਦਾ ਅਸਲੀ ਮਨੋਰਥ। ਕੋਟਨ ਮੇ ਕੋਈ ਜਿਹਨੇ ਪਰਮਾਤਮਾ ਦੀ ਬਖਸ਼ਿਸ਼ ਨਾਲ, ਜਿਨ੍ਹਾਂ 'ਤੇ ਰਹਿਮਤ ਹੁੰਦੀ ਹੈ, ਚੇਤੇ 'ਚ ਵਸ ਜਾਂਦਾ ਪਰਮਾਤਮਾ। Waheguru Ji, ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਗੁੱਜਾ ਕਮਾਣਾ ਪ੍ਰਗਟ ਹੋਆ, ਈਤ ਉਤੈ ਖੁਆਰੀ। ਨਾਨਕ ਸਤਿਗੁਰ ਬਾਝ ਮੂਠਾ, ਮਨ ਮੁਖੋ ਅਹੰਕਾਰੀ। ਨਾਨਕ ਸਤਿਗੁਰ ਬਾਝ ਮੂਠਾ, ਮਨ ਮੁਖੋ ਅਹੰਕਾਰੀ। ਕਹਿੰਦੇ ਜੀਵ ਆਪਣੇ ਵੱਲੋਂ ਲੁੱਕ ਕੇ ਮਾੜੇ ਕਰਮ ਕਰਦਾ, ਪਰ ਸਾਰੇ ਉਹ ਪ੍ਰਤੱਖ ਹੋ ਜਾਂਦੇ ਨੇ ਪਰਮੇਸ਼ਰ ਦੇ ਅੱਗੇ। ਫਿਰ ਕਹਿੰਦੇ ਇੱਥੇ ਤਾਂ ਉਹਨੇ ਪਹਿਲਾਂ ਆਪਣਾ ਜੀਵਨ ਖਰਾਬ ਕੀਤਾ ਵਿਕਾਰਾਂ ਵਿੱਚ, ਫਿਰ ਕਹਿੰਦੇ ਲੋਕ ਤਾਂ ਖਰਾਬ ਕੀਤਾ, ਫਿਰ ਪਰਲੋਕ ਵਿੱਚ ਉਹ ਸਾਰੇ ਮਾੜੇ ਕਰਮ ਉੱਘੜ ਆਏ, ਫਿਰ ਉੱਥੇ ਵੀ ਖੁਆਰੀ ਹੁੰਦੀ ਆ। ਫਿਰ ਨਾਨਕ ਜੀ ਕਹਿੰਦੇ ਨੇ ਸਤਿਗੁਰ ਦੀ ਸ਼ਰਨ ਆਉਣ ਤੋਂ ਬਿਨਾਂ ਜਿਹੜੇ ਮਨ ਦੇ ਪਿੱਛੇ ਚੱਲਣ ਵਾਲੇ ਹੰਕਾਰੀ ਜੀਵ ਨੇ, ਇਸ ਤਰ੍ਹਾਂ ਫਿਰ ਕਹਿੰਦੇ ਆਪਣਾ ਜੀਵਨ ਵਿਅਰਥ ਗਵਾ ਲੈਂਦੇ ਨੇ। ਹਰ ਕੇ ਦਾਸ ਜੀਵੇ ਲਗ ਪ੍ਰਭ ਕੀ ਚਰਣੀ, ਕੰਠ ਲਗਾਏ ਲੀਏ ਤਿਸ ਠਾਕੁਰ ਸਰਣੀ। ਕਹਿੰਦੇ ਜਿਹੜੇ ਪਰਮਾਤਮਾ ਦੇ ਸੇਵਕ ਨੇ, ਉਹ ਪਰਮਾਤਮਾ ਦੇ ਚਰਨਾਂ 'ਚ ਪ੍ਰੀਤ ਪਾ ਕੇ ਕਹਿੰਦੇ ਜੀਵਨ 'ਚ ਆਪਣਾ ਕੱਟਦੇ ਨੇ। ਫਿਰ ਜਿਹੜੇ ਸ਼ਰਨ ਆਉਂਦੇ ਨੇ ਨਾ ਪਰਮੇਸ਼ਰ ਦੀ, ਪਰਮੇਸ਼ਰ ਨੇ ਉਹਨਾਂ ਨੂੰ ਆਪਣੇ ਕੰਠ ਲਗਾ ਲਿਆ ਹੁੰਦਾ, ਆਪਣੇ ਗਲ ਨਾਲ ਲਾ ਲਿਆ ਹੁੰਦਾ। ਬਲ ਬੁੱਧ ਗਿਆਨ ਧਿਆਨ ਆਪਣਾ ਆਪ ਨਾਮ ਜਪਾਇਆ, ਸਾਧ ਸੰਗਤ ਆਪ ਹੋਆ ਆਪ ਜਗਤ ਤਰਾਇਆ। ਪਰਮੇਸ਼ਰ ਕਹਿੰਦੇ ਸਤ ਸੰਗਤ ਦੇ ਵਿੱਚ ਆਪਣੇ ਜਿਹੜੇ ਸ਼ਰਨ ਆਏ ਜੀਵ ਨੇ, ਉਹਨਾਂ ਨੂੰ ਸਤ ਸੰਗਤ ਦੇ ਵਿੱਚ ਆਪ ਲਿਆਉਂਦਾ, ਆਪ ਉਹਨਾਂ ਨੂੰ ਇਸ ਸੰਸਾਰ ਸਾਗਰ ਤੋਂ ਤਾਰਦਾ ਹੈ। ਸਾਰੀ ਜਿਹੜੀ ਆਪਣਾ ਸਮਰੱਥਾ, ਬਲ, ਬੁੱਧ, ਅਕਲ, ਆਪਣੇ ਨਾਲ ਜਾਣ ਪਹਿਚਾਣ, ਆਪਣੇ ਵਿੱਚ ਲੀਨਤਾ, ਆਪਣਾ ਨਾਮ ਜਪਾਉਣਾ, ਇਹ ਸਭ ਰਹਿਮਤਾਂ ਪਰਮੇਸ਼ਰ ਵੱਲੋਂ ਆਪ ਕੀਤੀਆਂ ਜਾਂਦੀਆਂ ਨੇ ਜੀਵ 'ਤੇ।
ਰਾਖ ਲੀਏ ਰਖਣ ਹਾਰੇ ਸਦਾ ਨਿਰਮਲ ਕਰਨੀ, ਨਾਨਕ ਨਰਕ ਨ ਜਾਹੇ ਕਬਹੂੰ ਹਰ ਸੰਤ ਹਰ ਕੀ ਸਰਣੀ। ਰਾਖ ਲੀਏ ਰਖਣ ਹਾਰੈ ਸਦਾ ਨਿਰਮਲ ਕਰਨੀ, ਨਾਨਕ ਨਰਕ ਨ ਜਾਹੇ ਕਬਹੂੰ ਹਰ ਸੰਤ ਹਰ ਕੀ ਸਰਣੀ। ਫਿਰ ਨਾਨਕ ਜੀ ਕਹਿੰਦੇ ਨੇ, ਜਿਹੜੇ ਸੰਤ ਨੇ ਹਰੀ ਦੀ ਸ਼ਰਨ ਆਉਂਦੇ ਨੇ ਪਰਮੇਸ਼ਰ ਦੀ, ਉਹ ਕਦੇ ਨਰਕ ਨਹੀਂ ਜਾਂਦੇ। ਪਰਮੇਸ਼ਰ ਹਮੇਸ਼ਾ ਹੱਥ ਦੇ ਕੇ ਉਹਨਾਂ ਦੀ ਰੱਖਿਆ ਕਰਦਾ। ਪਰਮੇਸ਼ਰ ਵੱਲੋਂ ਉਹਨਾਂ ਦੀ ਜਿਹੜੀ ਕਰਨੀ ਆ ਹਮੇਸ਼ਾ ਪਵਿੱਤਰ ਹੁੰਦੀ ਆ। ਪਰਮੇਸ਼ਰ ਦਾ ਆਸਰਾ ਉਹਨਾਂ ਨੂੰ ਹੁੰਦਾ, ਪਰਮੇਸ਼ਰ ਦੀ ਉਹ ਸ਼ਰਨ ਆਏ ਹੁੰਦੇ ਨੇ। ਸ਼ਰਨ ਆਇਆਂ ਦੀ ਲਾਜ ਪਰਮੇਸ਼ਰ ਆਪ ਰੱਖਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। Waheguru Ji ਕਾ ਖਾਲਸਾ, Waheguru Ji ਕੀ ਫਤਿਹ ਜੀ।